ਇੱਧਰ ਆ ਜਾਓ।
ਕੀ ਹੋ ਗਿਆ? ਤੂੰ ਕਹਿਣਾ ਹੈਗਾ ਜਾ ਜਾ, ਤੂੰ ਕਹਿਣਾ ਹੈ ਮੈਂ ਮਾਰੂ। ਅੱਡਾ ਅਗਲੇ ਕਰ ਖੁੱਲਾ ਕੇ ਭੈਣ ਦੇ ਓਏ ਓਏ ਹਟ ਜਾ ਓਏ, ਛੱਡ ਦੋ, ਛੱਡ ਦੋ, ਕੀ ਗੱਲ ਹੋ ਗਈ? ਕੀ ਭੈਣ ਦੀ ਲਾਣੇ ਦੀ ਗਾਲਾਂ ਕੱਢਦਾ। ਵੱਡਾ ਹੋ ਗਿਆ। ਕੀ ਭੈਣ ਦੀ ਲਾਣੇ ਕੱਢ ਗਾਲ। ਸਾਲੇ ਚੰਗੇ ਭਲੇ ਆਉਂਦੇ।
ਇਹ ਜੋ ਵਿਵਾਦ, ਪੁਲਿਸ ਪ੍ਰਸ਼ਾਸਨ ਪਹੁੰਚਿਆ ਨਿਹੰਗ ਸਿੰਘਾਂ ਦੀ ਛਾਉਣੀ 'ਚ, ਗੁਰਦੁਆਰਾ ਸ਼ਹੀਦਗੰਜ, ਪਿੰਡ ਮੇਦੇਵਾਸ। ਇੱਥੇ ਨਿਹੰਗ ਸਿੰਘ ਨੇ ਇੱਕ ਲਗਭਗ 35 ਸਾਲ ਦੇ ਨੌਜਵਾਨ ਦੀ ਲੱਤ ਤੋੜਤੀ ਸੋਟੀਆਂ ਮਾਰ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਸਾਹਮਣੇ ਦੇਖਦੇ ਹੋ, ਗ੍ਰਿਫਤਾਰ ਕਰਕੇ ਪੁਲਿਸ ਲਿਜਾ ਰਹੀ ਹੈ ਪ੍ਰਸ਼ਾਸਨ। ਕਿਉਂ ਤੋੜੀ ਲੱਤ ਬਾਤ ਲੱਤ, ਤਾਂ ਗੱਲਬਾਤ ਵੀ ਕਰਾਂਗੇ ਜੋ ਮੁੱਖ ਇੱਥੇ ਸੇਵਾਦਾਰ ਨੇ ਗੁਰਦੁਆਰਾ ਸ਼ਹੀਦਗੰਜ ਦੇ। ਆ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਪਿੰਡ, ਸਾਰਾ ਪਿੰਡ ਮੋਜੋਵਾਲ ਮੇਦੇਵਾਸ ਜਾ ਕੇ ਗੁਰਦੁਆਰੇ ਦੇ ਵਿੱਚ ਇਕੱਠਾ ਹੋਇਆ।
ਸਿੰਘ ਆਉਂਦੇ ਸੀਗੇ। ਪਤਾ ਨਹੀਂ ਉਹਨਾਂ ਦੀ ਗਲਤੀ ਹੈ, ਪਤਾ ਨਹੀਂ ਇਹਨਾਂ ਦੀ ਗਲਤੀ ਹੈ, ਅਸੀਂ ਨਹੀਂ ਪਤਾ। ਗਲਤੀ ਅਸੀਂ ਹੁਣ ਸਿੰਘਾਂ ਦੀ ਮੰਨਦੇ ਹਾਂ, ਜਿਨ੍ਹਾਂ ਨੇ ਉਹਦੇ ਸੋਟੀਆਂ ਮਾਰੀਆਂ, ਲੱਤ ਤੋੜੀ। ਅਸੀਂ ਗਲਤੀ ਨੂੰ ਗਲਤੀ ਕਹਾਂਗੇ।
ਲੱਤ ਟੁੱਟ ਗਈ?
ਨਹੀਂ, ਲੱਤ ਕਹਿੰਦੇ ਵੀ ਟੁੱਟ ਗਈ।
ਅੱਛਾ।
ਹਾਂ ਜੀ, ਵੀ ਹਸਪਤਾਲ ਦਾਖਲ ਕਰਾਤਾ। ਅਸੀਂ ਸਿੰਘਾਂ ਦੀ ਗਲਤੀ ਮੰਨਦੇ ਹਾਂ ਵੀ ਸਿੰਘਾਂ ਨੂੰ ਇਹ ਨਹੀਂ ਚਾਹੀਦਾ ਸੀ ਵੀ ਅਸੀਂ ਉਹਦੇ ਸੋਟੀਆਂ ਮਾਰੀਏ ਜਾਂ ਉਹਦੇ ਮਾਰ ਕੁੱਟ ਕਰੀਏ। ਚਾਲੇ 'ਚ ਫੌਜ ਆ ਰਹੀ ਹੈ, ਸਿੱਧੇ ਆਉਣ, ਜੇ ਕੋਈ ਗੱਲਬਾਤ ਆ ਕੇ ਜਥੇਦਾਰ ਨੂੰ ਦੱਸਣ। ਉਹ ਕਹਿੰਦੇ ਵੀ ਉਹਦੀ ਦਾਰੂ ਪੀਤੀ ਹੋਈ ਸੀ, ਸਾਨੂੰ ਜੀ ਇਹ ਸਾਡੇ ਕੋਲ ਇੱਟ ਮਾਰਨ ਪੈ ਗਿਆ। ਅਸੀਂ ਨਹੀਂ ਮੰਨਦੇ ਵੀ ਉਹ ਬੰਦਾ ਇੱਟ ਮਾਰਨ ਪਿਆ ਹੋਊਗਾ ਤੇ ਸਿੰਘਾਂ ਦੀ ਗਲਤੀ ਹੈਗੀ।
ਇਹ ਗੁਰੂ ਘਰ ਥੱਲੇ ਕਹਿੰਦੇ ਸਾਰੇ ਗੁਰੂ ਘਰ।
ਬਾਹਰ ਬਾਹਰ ਕਾਹਦੇ ਚਾਲਾ ਲਾਉਣਗੇ? ਠੀਕ ਹੈ, ਅਸੀਂ ਤੁਹਾਨੂੰ ਮਰਵਾਉਣ ਤਾਂ ਨਹੀਂ ਆਏ।
ਭਾਈਚਾਰਾ
ਤੁਹਾਡੀ ਫਾਇਦੇ ਦੀ ਗੱਲ ਕਰਦੇ।
ਸਿਰ 'ਚ ਕਿਰਪਾਨ ਮਾਰੀ, 7-8 ਟਾਂਕੇ ਲੱਗੇ ਨੇ ਉਹਦੇ ਮੁੰਡੇ ਦੇ।
ਦੋਸਤੋ, ਮੇਦੇਵਾਸ ਖੜੇ ਸੀਗੇ, ਜਿਹੜੀ ਛਾਉਣੀ ਆ ਨਿਹੰਗ ਸਿੰਘ।
ਛਾਉਣੀ ਨਹੀਂ ਹੈਗੀ ਜੀ, ਗੁਰੂ ਘਰ ਹੈ ਚਾਰ ਪਿੰਡਾਂ ਦਾ ਇਹ।
ਹਾਂਜੀ।
ਗੁਰੂ ਛਾਉਣੀ ਕੋਈ ਨਹੀਂ, ਦਲ ਵਾਲਿਆਂ ਦਾ ਕੀ ਹੈ ਇੱਥੇ? ਛਾਉਣੀ ਦਾਲ ਨਹੀਂ ਹੈਗੀ, ਗੁਰੂ ਘਰ ਹੈ ਚਾਰ ਪਿੰਡਾਂ ਦਾ ਸਾਂਝਾ।
ਚਾਰ ਪਿੰਡਾਂ ਦਾ ਸਾਂਝਾ ਹੈ।
ਹਾਂ, ਚਾਰ ਪਿੰਡਾਂ ਦਾ ਇਹ ਗੰਡੂ ਗੋਤ ਦਾ ਸਾਂਝਾ ਗੁਰੂ ਘਰ ਹੈਗਾ ਇਹ। ਛਾਉਣੀ ਛੂਣੀ ਕੋਈ ਨਹੀਂ, ਸ਼ਹੀਦਾਂ ਦੀ ਜਗ੍ਹਾ ਇਹ।
ਠੀਕ ਹੈ। ਸ਼ਹੀਦਾਂ ਦੀ ਜਗ੍ਹਾ ਹੈ।
ਹਾਂ, ਸ਼ਹੀਦਾਂ ਦੀ ਜਗ੍ਹਾ ਇਹ, ਕੋਈ ਛਾਉਣੀ ਨਹੀਂ ਹੈਗੀ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਗੁਰਦੁਆਰਾ ਸ਼ਹੀਦਗੰਜ ਪਿੰਡ ਮੇਦੇਵਾਸ, ਜੋ ਕਿ ਉਰੇ ਵੱਡੀ ਗਿਣਤੀ ਚ ਮੋਜੋਵਾਲ ਕੁਝ ਮੇਦੇਵਾਸ ਦੀ ਸੰਗਤ ਇਕੱਠੀ ਹੋਈ ਹੈ। ਜ਼ਿਆਦਾਤਰ ਮੋਜੋਵਾਲ ਪਿੰਡ ਇਕੱਠੇ ਹੀ ਨੇ ਦੋਏ, ਜੇ ਕਹਿ ਦਈਏ ਕੋਈ ਫਾਸਲਾ ਨਹੀਂ। ਵਿਚਾਲ ਦੀ ਕਹਿੰਦੇ ਨੇ ਪਹਿਲਾਂ ਇੱਕ ਪੱਕਾ ਖਾਲੇ ਹੁੰਦਾ ਸੀ। ਇੱਥੇ ਜੋ ਵਿਵਾਦ ਹੋਇਆ ਸੀ, ਬਾਬਾ ਜੀ ਨੇ ਜਿਹੜੇ ਗਮਧੂਰ ਸਿੰਘ ਹੋਰੇ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ ਚ, ਉਹਨਾਂ ਨੇ ਸਪਸ਼ਟ ਕਰਤਾ ਵੀ ਨਿਹੰਗ ਸਿੰਘਾਂ ਨੇ ਜੋ ਹੈ ਲੱਤ ਉਹ ਤੋੜੀ ਹੈ, ਅਸੀਂ ਮੰਨਦੇ ਹਾਂ ਵੀ ਅਸੀਂ ਇਲਾਜ ਵਗੈਰਾ ਵੀ ਕਰਵਾਵਾਂਗੇ। ਉਹ ਕਲੀਅਰ ਹੈ ਜੀ, ਕਲੀਅਰ ਕੱਟ ਉਹਨਾਂ ਨੇ ਚੈਨਲ ਦੇ ਉੱਤੇ ਉਹਨਾਂ ਨੇ ਦੱਸਤਾ, ਆਪਦਾ ਪੱਖ ਦੇਤਾ ਵੀ ਲੱਤ ਸਾਡੇ ਨਿਹੰਗ ਸਿੰਘਾਂ ਤੋਂ ਟੁੱਟੀ ਹੈ, ਗਲਤੀ ਕਰੀ ਹੈ ਇੱਕ ਗਰੀਬ ਬੰਦੇ ਦੀ ਲੱਤ ਤੋੜ ਕੇ।
ਗੱਲ ਇਹ ਹੈ ਜੀ, ਅਸੀਂ ਤੁਹਾਨੂੰ ਐਜ਼ ਏ ਪ੍ਰੂਫ ਵੀਡੀਓ ਦਿਖਾਉਂਦੇ ਆ। ਸਾਡੇ ਪਿੰਡ ਦਾ ਇੱਕ ਜਮੀ ਨਰਮ ਜਿਹਾ ਮੁੰਡਾ ਹੈ, ਉਹਨੂੰ ਇਹਨਾਂ ਨੇ ਕੁੱਟਿਆ, ਚਾਰ ਪੰਜ ਨੇ ਰਲ ਕੇ ਕੁੱਟਿਆ। ਉੱਥੇ ਇੱਕ ਸਾਡੇ ਪਿੰਡ ਦਾ ਗੁਰੂ ਘਰ ਦਾ ਪ੍ਰਧਾਨ ਹੈ, ਉਹ ਛਡਾਉਣ ਲੱਗਿਆ। ਤੁਹਾਨੂੰ ਉਹਦੀ ਵੀ ਦਿਖਾ ਦੇਣਾ, ਉਹਦੇ ਵੀ ਲੱਤ ਬਾਂਹ ਤੇ ਸੋਟੀਆਂ ਮਾਰੀਆਂ ਇਹਨਾਂ ਨੇ।
ਕਿਹਨੇ?
ਇਹ ਨਿਹੰਗਾਂ ਸਿੰਘਾਂ ਨੇ ਜਿਹੜੇ ਆਏ ਨੇ। ਉਦੋਂ ਬਾਅਦ ਸਾਡੇ ਪਿੰਡ ਦੇ ਪੰਜ ਸੱਤ ਬੰਦੇ ਇਕੱਠੇ ਹੋ ਗਏ। ਇਹ ਉਰੇ ਛਾਉਣੀ ਚ ਆਉਂਦੇ ਨੇ, ਸਾਡੇ ਪਿੰਡ ਦਾ ਸਾਂਝਾ ਗੁਰਦੁਆਰਾ ਚਾਰ ਪਿੰਡਾਂ ਦਾ।
ਹਾਂ।
ਉੱਥੋਂ ਬੰਦੇ ਇਕੱਠੇ ਹੋ ਕੇ ਆਏ ਵੀ ਆਪਾਂ ਉਰੇ ਵਾਲੇ ਜਥੇਦਾਰ ਨੂੰ ਕਹਿ ਦੇਣਾ ਬਾਬਾ ਜੀ ਵੀ ਤੁਹਾਡੇ ਬੰਦੇ ਸਾਡੇ ਬੰਦੇ ਨੂੰ ਕੁੱਟਿਆ ਏ।
ਹਾਂ।
ਜਿਹੜੇ ਬੰਦੇ ਉਰੇ ਆਏ, ਆਉਣ ਸਾਰ ਉਹਨਾਂ ਨੂੰ ਕੁੱਟਣ ਪੈ ਗਏ।
ਹਾਂ।
ਇਹ ਦੇਖੋ ਵੀ ਕੋਈ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ ਗਾ।
ਅੱਛਾ।
ਇਹ ਜਮੀ ਨਹੀਂ ਧੱਕਾ ਗਿਆ, ਵੀਡੀਓ ਦੇਖ ਲਓ, ਕਿਰਪਾਨਾਂ ਲੈ ਕੇ ਇਹਨਾਂ ਦੇ ਮਾਂਗਰ ਪੈ ਗਏ।
2 ਮਹੀਨੇ ਪਹਿਲਾਂ ਇੱਕ ਮੁੰਡੇ ਦਾ
ਕਾਹਤੋਂ ਪੈ ਗਏ? ਕੋਈ ਗੱਲ ਸਾਹਮਣੇ ਆਈ ਹੈ?
ਕੋਈ ਗੱਲ ਸਾਹਮਣੇ ਨਹੀਂ ਆਈ, ਕੋਈ ਗੱਲ ਨਹੀਂ ਬਾਤ ਨਹੀਂ। ਅਸੀਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ, ਤੁਸੀਂ ਆਪ ਕਹਿ ਦੋਗੇ ਵੀ ਹਾਂ ਕੋਈ ਗਲਤੀ ਨਹੀਂ ਹੁੰਦੀ। ਉਹ ਬੰਦਾ ਹੀ ਜੀ ਕੋਈ ਗਲਤੀ।
ਦਿਖਾਇਓ। ਹੁਣ ਕੀ ਕਹਿੰਦੇ ਨੇ ਫਿਰ ਨਿਹੰਗ ਸਿੰਘ?
ਕੁਛ ਨਹੀਂ ਕਹਿੰਦੇ।
ਅੱਛਾ।
ਅਸੀਂ ਉਰੇ ਗੱਲ ਕਰਨ ਆਏ ਆ, ਇਹ ਕਿਰਪਾਨਾਂ ਚ ਕੱਢੀ ਖੜੇ ਨੇ।
ਪਹਿਲਾਂ ਵੀ ਇਹਨੇ ਥੱਪੜ ਮਾਰੇ ਜਦੋਂ ਉਰੇ ਚਾਰ ਬੰਦੇ ਗੱਲ ਕਰਨ ਆਏ।
ਇਹਨਾਂ ਨੇ ਇੱਕ ਮੁੰਡੇ ਦਾ ਸਿਰ ਪਾੜਤਾ, ਕਿਰਪਾਨ ਮਾਰੀ, ਉਹਦਾ ਹਰਾ ਵੱਢਦੇ ਤੇ ਉਹਦੇ ਖੇਤ ਚੋਂ ਜਾ ਕੇ ਉਹਦਾ ਸਿਰ ਪਾੜਤਾ ਸੀਗਾ।
ਇਹ ਪਹਿਲਾਂ ਵੀ ਦੋ ਤਿੰਨ ਵਾਰ ਇਹ ਚੀਜ਼ਾਂ ਮੂਹਰੇ ਆ ਗਈਆਂ, ਇਹ ਧੱਕਾ ਕਰਦੇ ਨੇ ਆ ਕੇ ਉਰੇ।
ਕਹਿੰਦੇ ਦੇਗਾਂ ਦਾ ਪਹਿਰਾ ਹੋ ਗਿਆ, ਇਹ ਤਾਂ ਦੇਗਾਂ ਪੀ ਕੇ ਬੰਦਾ ਮਾਰ ਦੇਣਗੇ।
ਕਿਵੇਂ?
ਕੌਣ ਜ਼ਿੰਮੇਵਾਰ ਆ? ਉਦੋਂ ਪਹਿਲਾਂ ਜਦੋਂ ਗੱਲ ਹੋਈ ਹੈ ਜੀ, ਉਦੋਂ ਕਹਿੰਦਾ ਵੀ ਜਦੋਂ ਕਿਰਪਾਨ ਵੱਜੀ, ਕਹਿੰਦਾ ਉਹ ਤਾਂ ਦੇਗਾਂ ਦਾ ਪਹਿਰਾ ਹੋ ਗਿਆ ਸੀ ਤਾਂ ਵੱਜੀ। ਵੀ ਇਹ ਤਾਂ ਦੇਗਾਂ ਪੀ ਕੇ ਕੱਲ੍ਹ ਨੂੰ ਬੰਦਾ ਮਾਰ ਦੇਣਗੇ, ਕੌਣ ਜ਼ਿੰਮੇਵਾਰ ਆ ਇਹਦਾ?
ਇਸ ਵਕਤ ਜੀ ਗੁਰਦੁਆਰਾ ਸ਼ਹੀਦਗੰਜ ਪਿੰਡ ਮੇਦੇਵਾਸ ਖੜੇ ਹਾਂ ਜੀ, ਜੋ ਕਿ ਸਾਨੂੰ ਫੋਨ ਕਰਕੇ ਸਪੈਸ਼ਲ ਬੁਲਾਇਆ ਹੈਗਾ। ਕੀ ਵਿਵਾਦ ਹੈ, ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲਬਾਤ ਹੋਈ ਹੈ ਇਹ?
ਗੱਲਬਾਤ ਜੀ, ਹਰ ਹੀ ਸਾਲ ਦੀ ਤਰ੍ਹਾਂ ਇਹ ਦਲ ਪੰਥ ਉਤਰਦਾ ਹੈਗਾ ਆਪਣਾ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵਹੀਰ ਚੱਕਰਵਰਤੀ 96 ਕਰੋੜੀ। ਇਹ ਦਲ ਪੰਥ ਦੇ ਵਿੱਚ ਚਾਲੇ ਦੇ ਵਿੱਚ ਸਿੰਘ ਆ ਰਹੇ ਸੀਗੇ। ਸਾਨੂੰ ਸੁਣਨ ਦੇ ਵਿੱਚ ਆਇਆ ਹੈ ਵੀ ਇਧਰੋਂ ਉਹ ਮੁੰਡਾ ਕੋਈ ਐਕਟਿਵਾ ਲਈ ਜਾਂਦਾ ਸੀਗਾ, ਉਧਰੋਂ ਸਿੰਘ ਆਉਂਦੇ ਸੀਗੇ। ਪਤਾ ਨਹੀਂ ਉਹਨਾਂ ਦੀ ਗਲਤੀ ਹੈ, ਪਤਾ ਨਹੀਂ ਇਹਨਾਂ ਦੀ ਗਲਤੀ ਹੈ, ਅਸੀਂ ਨਹੀਂ ਪਤਾ। ਗਲਤੀ ਅਸੀਂ ਹੁਣ ਸਿੰਘਾਂ ਦੀ ਮੰਨਦੇ ਹਾਂ, ਜਿਨ੍ਹਾਂ ਨੇ ਉਹਦੇ ਸੋਟੀਆਂ ਮਾਰੀਆਂ, ਲੱਤ ਤੋੜੀ।
ਜਿਨ੍ਹਾਂ ਨੇ ਉਹਦੇ ਸੋਟੀਆਂ ਮਾਰੀਆਂ, ਲੱਤ ਤੋੜੀ। ਹਾਂਜੀ, ਵੀ ਹਸਪਤਾਲ ਦਾਖਲ ਕਰਾਤਾ। ਅਸੀਂ ਸਿੰਘਾਂ ਦੀ ਗਲਤੀ ਮੰਨਦੇ ਹਾਂ ਵੀ ਸਿੰਘਾਂ ਨੂੰ ਇਹ ਨਹੀਂ ਚਾਹੀਦਾ ਸੀ ਵੀ ਅਸੀਂ ਉਹਦੇ ਸੋਟੀਆਂ ਮਾਰੀਏ ਜਾਂ ਉਹਦੇ ਮਾਰ ਕੁੱਟ ਕਰੀਏ। ਚਾਲੇ 'ਚ ਫੌਜ ਆ ਰਹੀ ਹੈ, ਸਿੱਧੇ ਆਉਣ। ਉਹ ਕਹਿੰਦੇ ਵੀ ਉਹਦੀ ਦਾਰੂ ਪੀਤੀ ਹੋਈ ਸੀ, ਸਾਨੂੰ ਜੀ ਇਹ ਸਾਡੇ ਕੋਲ ਇੱਟ ਮਾਰਨ ਪੈ ਗਿਆ। ਅਸੀਂ ਨਹੀਂ ਮੰਨਦੇ ਵੀ ਉਹ ਬੰਦਾ ਇੱਟ ਮਾਰਨ ਪਿਆ ਹੋਊਗਾ।
ਤੇ ਫਿਰ ਅੱਗੇ ਫਿਰ ਉਹਨਾਂ ਨੂੰ ਹੁਣ ਕੀ ਕਾਰਵਾਈ ਕਰਾਉਂਗੇ ਕੋਈ?
ਨਹੀਂ, ਕਾਰਵਾਈ ਜਿਹੜਾ ਉਹਦਾ ਇਲਾਜ ਕਰਾਵਾਂ, ਜਥੇਦਾਰ ਜੀ ਨੇ ਬੇਨਤੀ ਕੀਤੀ ਹੈ ਵੀ ਅਸੀਂ ਉਹਦਾ ਸਾਰਾ ਇਲਾਜ ਕਰਾਵਾਂਗੇ।
ਠੀਕ ਹੈ ਜੀ। ਲਓ ਜੀ।
ਹਾਂ।
ਜਥੇਦਾਰ ਸਾਹਿਬ ਕਿਹੜੇ ਨੇ?
ਬਾਬਾ ਸ਼ੇਰ ਸਿੰਘ ਜੀ।
ਹਾਂਜੀ ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਹਾਂਜੀ, ਜੋ ਇਹ ਘਟਨਾ ਹੋਈ ਹੈਗੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਬਾਬਾ ਜੀ?
ਇਹ ਘਟਨਾ ਬਹੁਤ ਮਾੜੀ ਹੋਈ ਹੈ ਜੋ।
ਠੀਕ ਹੈ।
ਤੇ ਉਹ ਜਿਹੜਾ ਵਿਚਾਰਾ ਸੀ, ਉਹਨੇ ਕਿਤੇ ਸ਼ਰਾਬ ਸ਼ਰੂਬ ਪੀਤੀ ਹੋਊਗੀ, ਐਕਟਿਵਾ ਉਹਨੇ ਮੂਹਰੇ ਸੱਟਤੀ, ਇਹਨਾਂ ਦਾ ਬੋਲਬਾਲਾ ਹੋ ਗਿਆ ਤੇ ਇਹਨਾਂ ਨੇ ਕੋਈ ਡਾਂਗ ਡੂੰਗ ਮਾਰੀ, ਉਹਦੀ ਲੱਤ ਤੋੜ ਦਿੱਤੀ। ਚਲੋ ਇੱਥੇ ਪਿੰਡ ਆ ਕੇ ਅਸੀਂ ਸਾਰਿਆਂ ਨੂੰ ਕਹਿਤਾ ਵੀ ਅਸੀਂ ਜੋ ਲੱਗਿਆ ਭਾਈ ਥੋੜਾ ਕਰਾਵਾਂਗੇ।